ਸਾਬਕਾ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਦੇ ਅਕਾਲ ਚਲਾਣੇ ਉੱਤੇ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਅਤੇ ਪ੍ਰੋਫੈਸਰ ਆਫ ਜਰਨਲਿਜ਼ਮ ਡਾ ਹਰਜਿੰਦਰਪਾਲ ਸਿੰਘ ਵਾਲੀਆ ਨੇ ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦੇ ਗ੍ਰਹਿ ਵਿੱਚ ਪਹੁੰਚ ਕੇ ਢੀਂਡਸਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨੇ ਕਿਹਾ ਕਿ ਸਾਰਾ ਪੰਥ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦੇ ਰਿਹਾ ਹੈ। ਇਸ ਮੌਕੇ ਸਰਦਾਰ ਜਗਜੀਤ ਸਿੰਘ ਦਰਦੀ ਨੇ ਸੁਖਦੇਵ ਸਿੰਘ ਢੀਂਡਸਾ ਨਾਲ ਬਿਤਾਏ ਪਲਾਂ ਦਾ ਵੀ ਜ਼ਿਕਰ ਕੀਤਾ। ਇਸ ਮੌਕੇ ਪ੍ਰੋਫੈਸਰ ਹਰਜਿੰਦਰਪਾਲ ਸਿੰਘ ਵਾਲੀਆ ਨੇ ਕਿਹਾ ਕਿ ਢੀਂਡਸਾ ਦੇ ਅਕਾਲ ਚਲਾਣੇ ਨਾਲ ਸਿੱਖ ਸਿਆਸਤ ਨੂੰ ਵੱਡਾ ਘਾਟਾ ਪਿਆ ਹੈ। ਉਹਨਾਂ ਕਿਹਾ ਕਿ ਉਹ ਬਹੁਪੱਖੀ ਸ਼ਖਸੀਅਤ ਦੇ ਮਾਲਕ ਸਨ ਅਤੇ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਅਹੁਦਿਆਂ ਤੇ ਰਹਿੰਦਿਆਂ ਵੱਡੇ ਕਾਰਜ ਕੀਤੇ ਨੇ।
ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਸਿੱਖ ਪੰਥ ਦੇ ਉਹ ਮਹਾਨ ਲੀਡਰ ਸਨ, ਜਿਨ੍ਹਾਂ ਨੇ ਸਾਰੀ ਉਮਰ ਇੱਕ ਆਦਰਸ਼ ਵਾਸਤੇ ਔਰ ਖਾਸ ਕਰਕੇ ਅਕਾਲੀ ਕਰੈਕਟਰ ਨੂੰ ਬਣਾਈ ਰੱਖਣ ਲਈ ਇੱਕ ਟਕਸਾਲੀ ਆਗੂ ਵਾਂਗ ਉਹਨਾਂ ਨੇ ਆਪਣਾ ਰੋਲ ਨਿਭਾਇਆ। ਉਹਨਾਂ ਦਾ ਸਾਰੀ ਜ਼ਿੰਦਗੀ ਦਾ ਸਫ਼ਰ ਅਕਾਲੀ ਸਿਆਸਤ ਵਿੱਚ ਬੇਦਾਗ ਰਿਹਾ ਅਤੇ ਬੜੀ ਇਮਾਨਦਾਰੀ ਨਾਲ, ਸਿਦਕ ਦਿਲੀ ਨਾਲ ਹਮੇਸ਼ਾ ਹਮੇਸ਼ਾ ਉਹਨਾਂ ਦੇ ਦਿਲ ਦੇ ਵਿੱਚ ਅਕਾਲੀ ਦਲ ਦੀ ਅਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਖੁਆਇਸ਼ ਹੁੰਦੀ ਸੀ। ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਭਰ ਜਵਾਨੀ ਦੀ ਉਮਰ ਵਿੱਚ ਉਹਨਾਂ ਦਾ ਸਾਥ ਮਿਲਿਆ। ਉੱਨੀ ਸੌ ਛਿਆਸੀ ਵਿੱਚ ਉਹਨਾਂ ਨੇ ਮੇਰੇ ਲਈ ਲੋਕ ਸਭਾ ਦੀ ਸੀਟ ਪਟਿਆਲੇ ਤੋਂ ਉਹਨਾਂ ਨੇ ਲੈ ਕੇ ਦਿੱਤੀ। ਭਾਵੇਂ ਮੈਂ ਇਲੈਕਸ਼ਨ ਨਹੀਂ ਲੜਿਆ, ਲੇਕਿਨ ਮੈਨੂੰ ਉਹਨਾਂ ਦਾ ਪਿਆਰ ਉਦੋਂ ਤੋਂ ਹੀ ਮਿਲਦਾ ਰਿਹਾ। ਫਿਰ ਦੇਵਨੇਤ ਅਸੀਂ ਪਾਰਲੀਮੈਂਟ ਵਿੱਚ ਬਾਈ ਸਾਲ ਇਕੱਠੇ ਬੈਠਦੇ ਰਹੇ। ਮੈਂ ਉੱਨੀ ਸੌ ਅਠਾਨਵੇਂ ਵਿੱਚ ਲੋਕ ਸਭਾ ਦੀ ਪ੍ਰੈਸ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਬਣ ਗਿਆ ਸੀ ਅਤੇ ਅੱਜ ਤੱਕ ਮੈਂ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਆਪਣੇ Chardikla ਮੀਡੀਆ ਹਾਊਸ ਨੂੰ ਰਿਪਰੈਜ਼ੈਂਟ ਕਰਦਾ ਹਾਂ, ਲੇਕਿਨ ਅਸੀਂ ਬਾਈ ਸਾਲ ਲਗਾਤਾਰ ਸੈਂਟਰਲ ਹਾਲ ਵਿੱਚ ਇਕੱਠੇ ਬੈਠਦੇ ਅਤੇ ਸਿੱਖ ਮਸਲਿਆਂ ਉੱਤੇ ਵਿਚਾਰਾਂ ਕਰਦੇ। ਉਹਨਾਂ ਦੇ ਮੇਰੀ ਇੰਨੀ ਟਿਊਨਿੰਗ ਅਤੇ ਟ੍ਰੇਨਿੰਗ ਕੀਤੀ ਸੀ, ਜਿਸ ਸਦਕਾ ਪਿਛਲੇ ਵੀਹ ਸਾਲ ਤੋਂ Chardikla Time T V ਸਾਰੇ ਸੰਸਾਰ ਵਿੱਚ ਵਸਦੇ ਸਿੱਖਾਂ ਦੀਆਂ ਪ੍ਰੋਬਲਮਸ ਅਤੇ ਉਹਨਾਂ ਨੂੰ ਸਹੀ ਜਾਣਕਾਰੀ ਦੇਣ ਦੀ ਸੇਵਾ ਕਰ ਰਿਹਾ ਹੈ। ਇਸੇ ਤਰ੍ਹਾਂ ਪਿਛਲੇ ਸਤਵੰਜਾ ਸਾਲ ਤੋਂ Chardikla ਅਖਬਾਰ ਆਪਣੇ ਪਿਆਰੇ ਖਾਲਸਾ ਪੰਥ ਦੀ ਸੇਵਾ ਕਰ ਰਹੀ ਹੈ। ਅੱਜ ਜਦੋਂ ਮੈਂ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਨੂੰ ਉਹਨਾਂ ਦੇ ਦੁੱਖ ਨੂੰ ਸਾਂਝਾ ਕਰਨ ਲਈ ਉਹਨਾਂ ਦੇ ਘਰ ਆਇਆ, ਤਾਂ ਮੈਨੂੰ ਅੰਤਾਂ ਦੀ ਤਸੱਲੀ ਹੋਈ ਕਿ ਸੱਚਮੁੱਚ ਹੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਆਪਣੇ ਪੂਜਨੀਕ ਪਿਤਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਨਕਸ਼ੇ ਕਦਮ ਉੱਤੇ ਚੱਲ ਕੇ ਉਸੇ ਤਰ੍ਹਾਂ ਹੀ ਆਪਣੀ ਕੌਮ ਨੂੰ ਅਗਵਾਈ ਅਤੇ ਸੇਵਾ ਕਰਨਗੇ, ਜਿਸ ਤਰ੍ਹਾਂ ਢੀਂਡਸਾ ਸਾਹਿਬ ਨੇ ਕੀਤੀ ਸੀ। ਅਤੇ ਮੈਨੂੰ ਹੋਰ ਜ਼ਿਆਦਾ ਖੁਸ਼ੀ ਹੋਈ ਜਦੋਂ ਉਹਨਾਂ ਦੇ ਬੇਟੇ ਚਿਰਾਗ ਨੂੰ ਮੈਂ ਮਿਲਿਆ। ਸਾਬਤ ਸੂਰਤ ਬੱਚਾ, ਸਿੱਖੀ ਦੇ ਰੰਗ ਵਿੱਚ ਰੰਗਿਆ ਹੋਇਆ, ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਸੱਚੇ ਸੁੱਚੇ ਗੁਰੂ ਕੇ ਸਿੱਖ ਸਨ ਅਤੇ ਉਹਨਾਂ ਦੇ ਦਿਲ ਦੇ ਵਿੱਚ ਜੋ ਪੰਥ ਦਾ ਪਿਆਰ ਸੀ, ਉਹ ਦਿਲੋਂ ਸੀ, ਉਹ ਸਿੱਧਕੀ ਸਿੱਖ ਸਨ। ਇਸੇ ਲਈ ਉਹਨਾਂ ਦਾ ਬੇਟਾ ਪਰਮਿੰਦਰ ਸਿੰਘ ਅਤੇ ਅੱਗੋਂ ਉਹਨਾਂ ਦਾ ਬੇਟਾ ਚਿਰਾਗ ਇਹ ਗੁਰਮਤਿ ਦੀ ਜੋ ਮਰਿਆਦਾ ਹੈ ਉਸ ਨੂੰ ਆਪਣੇ ਜੀਵਨ ਵਿੱਚ ਢਾਲ ਕੇ ਦਸਮ ਪਾਤਸ਼ਾਹ ਦੇ ਸੋਹਣੇ ਸਰੂਪ ਨੂੰ ਇਸ ਸੰਸਾਰ ਵਿੱਚ ਪ੍ਰਗਟ ਕਰ ਰਹੇ ਹਨ ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਢੀਂਡਸਾ ਪਰਿਵਾਰ ਸਿੱਖ ਕੌਮ ਦੀ ਅਗਵਾਈ ਕਰੇਗਾ, ਕਿਉਂਕਿ ਅੱਜ ਸਾਰਾ ਪੰਥ ਢੀਂਡਸਾ ਸਾਹਿਬ ਨੂੰ ਸਤਿਕਾਰ ਨਾਲ ਸ਼ਰਧਾ ਦੇ ਫੁੱਲ ਭੇਟ ਕਰ ਰਿਹਾ ਹੈ। ਅਤੇ ਮੈਂ ਵੀ ਕਿਉਂਕਿ ਖਾਲਸਾ ਪੰਥ ਦਾ ਢੰਡੋਰਚੀ ਹਾਂ, ਇਸ ਲਈ ਮੈਂ ਵੀ ਅੱਜ ਆਪਣਾ ਇੱਥੋਂ ਇਹ ਵੀ ਮਨ ਬਣਾ ਕੇ ਜਾ ਰਿਹਾ ਹਾਂ ਕਿ ਸੱਚਮੁੱਚ ਹੀ ਇਹ ਪਰਿਵਾਰ ਢੀਂਡਸਾ ਸਾਹਿਬ ਦਾ ਵਾਰਸ ਪਰਿਵਾਰ ਖਾਲਸਾ ਪੰਥ ਦਾ ਮਾਣ ਮੱਤਾ ਪਰਿਵਾਰ ਹੈ, ਜੋ ਸਿੱਖ ਕੌਮ ਦੀ ਅਗਵਾਈ ਕਰਨ ਦੇ ਯੋਗ ਹੈ। ਮੈਂ ਇਹਨਾਂ ਸ਼ਬਦਾਂ ਨਾਲ ਢੀਂਡਸਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਕਿ ਸੱਚਮੁੱਚ ਹੀ ਉਹਨਾਂ ਨੇ ਫੁਲਵਾੜੀ ਔਰ ਜੋ ਸ਼ਾਨਦਾਰ ਵਿਰਾਸਤ ਆਪਣੇ ਪਰਿਵਾਰ ਨੂੰ ਦਿੱਤੀ ਹੈ, ਉਹ ਸਹੀ ਮਾਇਨਿਆਂ ਵਿੱਚ ਦਸਮ ਪਾਤਸ਼ਾਹ ਦੀ ਦੱਸੀ ਹੋਈ ਰਾਹ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੱਸਿਆ ਹੋਇਆ ਮਾਰਗ ਹੈ ਅਤੇ ਖਾਲਸਾ ਪੰਥ ਨੂੰ ਅਗਵਾਈ ਦੇਣ ਯੋਗ ਅੱਜ ਇਹ ਸਾਰਾ ਪਰਿਵਾਰ ਸਮਰੱਥ ਹੈ।
ਢੀਂਡਸਾ ਸਾਹਿਬ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ, ਇੱਕ ਤਾਂ ਉਹਨਾਂ ਦੀ ਪੋਲਿਟਿਕਸ ਹੈ, ਜਿਹੜੇ ਪੋਲੀਟੀਕਲ ਐਂਗਲ ਹੈ, ਉਹਦੇ ਬਾਰੇ ਤਾਂ ਅਸੀਂ ਹਰ ਰੋਜ਼ ਪੱਤਰਕਾਰ ਦੇ ਤੌਰ ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਹੱਕ ਜਾਂ ਵਿਰੋਧ 'ਚ ਉਹ ਤਾਂ ਚੱਲਦਾ ਹੈ। ਲੇਕਿਨ ਕਿਉਂਕਿ ਮੇਰਾ ਸੰਬੰਧ ਉਹਨਾਂ ਦਾ ਐਜੂਕੇਸ਼ਨ ਕਰਕੇ ਸੀ, ਅਸੀਂ ਜਿਹੜਾ ਗੁਰੂ ਤੇਗ ਬਹਾਦਰ ਕਾਲਜ ਭਵਾਨੀਗੜ੍ਹ ਹੈ ਉਹਦੀ ਮੈਨੇਜਮੈਂਟ 'ਚ ਇਕੱਠੇ ਸੀ। ਸਾਲ 'ਚ ਅਸੀਂ ਘੱਟੋ ਘੱਟ ਜੇ ਪੰਜ ਚਾਰ ਮੀਟਿੰਗਾਂ ਤਾਂ ਸਾਡੀਆਂ ਹੋ ਹੀ ਜਾਂਦੀਆਂ ਸੀ। ਤੋ ਇਸ ਕਰਕੇ ਮੈਂ ਸਮਝਦਾ ਹਾਂ ਕਿ ਜਿਵੇਂ ਉਹਨਾਂ ਨੇ ਸਪੋਰਟਸ ਲਈ, ਜਿਸ ਤਰ੍ਹਾਂ ਐਜੂਕੇਸ਼ਨ ਲਈ ਕੰਮ ਕੀਤਾ, ਚਾਹੇ ਮਸਤੂਆਣਾ ਦਾ ਟਰਸਟ ਸੀ, ਚਾਹੇ ਇੱਥੋਂ ਅ, ਗੁਰੂ ਭਵਾਨੀਗੜ੍ਹ ਕਾਲਜ ਦਾ ਮੈਨੇਜਮੈਂਟ ਸੀ, ਉਹ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਇਹ ਜਿਹੜਾ ਟਾਈਮ ਕੱਢਦੇ ਸੀ, ਇਹ ਉਹਨਾਂ ਦੀ ਜਿਹਨੂੰ ਕਹਿੰਦੇ ਨੇ ਕਿ ਇੱਕ ਬਹੁਪੱਖੀ ਸ਼ਖਸੀਅਤ, ਸੱਚਮੁੱਚ ਹੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਬਹੁਪੱਖੀ ਸ਼ਖਸੀਅਤ ਸੀ। ਪੋਲੀਟੀਕਲੀ ਉਹਨਾਂ ਦਾ ਇੱਕ ਵੱਖਰਾ ਵੱਖਰਾ ਨਜ਼ਰੀਆ ਉਹ ਤਾਂ ਹੈ ਹੀ ਸੀ, ਲੇਕਿਨ ਸਪੋਰਟਸ ਸਪੋਰਟਸ ਦੇ ਵਿੱਚ ਓਲੰਪਿਕ ਐਸੋਸੀਏਸ਼ਨ, ਸਾਈਕਲ ਸਾਈਕਲਿੰਗ ਦਾ ਜਿਹੜਾ ਉਹਨਾਂ ਦਾ ਅ, ਉਹ ਆਪਣਾ ਇੱਕ ਵੱਖਰਾ ਸੀ, ਉਹਦੇ ਪ੍ਰਧਾਨ ਰਹੇ ਨੇ ਤੇ ਕਾਲਜਾਂ ਦੇ ਵਿੱਚ ਉਹਨਾਂ ਨੇ ਟਾਈਮ ਜਿਹੜਾ ਕੱਢਣਾ, ਮੈਂ ਇਹਨੂੰ ਜ਼ਿਆਦਾ ਅਹਿਮੀਅਤ ਦਿੰਦਾ ਕਿ ਸਮਾਜ ਦੇ ਸਿੱਧੇ ਤੌਰ ਤੇ ਇਹ ਗੱਲ ਜਿਹੜੀ ਆ ਉਹਦੀ ਇੱਕ ਵੱਖਰੀ ਭੂਮਿਕਾ ਹੁੰਦੀ ਹੈ। ਉਹਨਾਂ ਦੇ ਜਾਣ ਨਾਲ ਸੱਚਮੁੱਚ ਹੀ ਸਿਆਸੀ ਤੌਰ ਤੇ ਤਾਂ ਵੱਡਾ ਘਾਟਾ ਪਿਆ ਹੀ ਹੈ, ਖਾਸ ਤੌਰ ਤੇ ਇਹਨਾਂ ਦਿਨਾਂ 'ਚ ਜਦੋਂ ਅਕਾਲੀ ਸਿਆਸਤ ਜਿਹੜੀ ਬੜੀ ਬਿਖਰੀ ਜਿਹੀ ਪਈ ਹੈ ਤੇ ਇੱਕ ਇਸ ਤਰ੍ਹਾਂ ਦੇ ਬੰਦੇ ਦਾ ਜਾਣਾ, ਸਰਪ੍ਰਸਤ ਦਾ ਜਾਣਾ, ਕਿਉਂਕਿ ਹਾਲੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਅ, ਅਕਾਲ ਤਖਤ ਸਾਹਿਬ ਤੋਂ ਥਾਪੀ ਹੋਈ, ਉਹ ਆਪਣੇ ਮੈਂਬਰਸ਼ਿਪ ਭਰਤੀ ਕਰ ਰਹੀ ਹੈ। ਜਿਹੜੇ ਬਾਗੀ ਧੜਾ ਜਿਹਨੂੰ ਜਾਂ ਸੁਧਾਰ ਲਹਿਰ ਵਾਲੇ ਕਹਿੰਦੇ ਨੇ, ਉਹ ਆਪਣੇ ਵੱਖਰੇ ਤੌਰ ਤੇ ਮੂਵਮੈਂਟ ਚਲਾ ਰਹੇ ਨੇ। ਉਹ ਹੁਣ ਜਿਹੜੀ ਕੌਮ ਨੂੰ ਲੋੜ ਸੀ ਕਿ ਕੋਈ ਵੱਡਾ ਆਗੂ ਕੌਮ ਨੂੰ ਇੱਕ ਕਰਨ ਦੇ ਵਿੱਚ ਉਹਦੀ ਭੂਮਿਕਾ ਹੁੰਦੀ, ਬੜੇ ਕਰੂਸ਼ੀਅਲ ਟਾਈਮ ਤੇ ਢੀਂਡਸਾ ਸਾਹਿਬ ਦੇ ਜਾਣ ਦਾ ਜਿਹੜਾ ਮੈਂ ਸਮਝਦਾ ਵੱਡਾ ਅਫਸੋਸ ਹੈ ਸਾਨੂੰ ਇਸ ਗੱਲ।